ਇਹ ਸੀਆਈਏ ਕਮਿਸ਼ਨਰੇਟ ਪੁਲਿਸ ਜਲੰਧਰ ਨੇ ਇੱਕ under the supervision of A D C P investigation and A C P investigation, ਇਹਨਾਂ ਨੇ ਇੱਕ ਡਰੱਗ ਕਾਰਟਲ ਦਾ ਪਰਦਾਫਾਸ਼ ਕੀਤਾ ਤੇ ਜਿਹੜਾ ਓਪੀਅਮ ਸਪਲਾਈ ਕਰਦੇ ਸੀਗੇ to designated buyers across the globe, ਚਾਰ ਕੰਟਰੀਜ਼ ਤੇ ਹੁਣ ਤੱਕ ਸਾਨੂੰ ਸਾਹਮਣੇ ਆਏ ਹੈ। ਮੋਡਸ ਆਪਰੈਂਡੀ ਇਹ ਸੀਗਾ ਕਿ ਝਾਰਖੰਡ ਤੋਂ ਇਹ ਜਿਹੜੀ ਓਪੀਅਮ ਹੈ, ਉਹਦਾ ਇਨਲੈਟ ਸੀਗਾ। ਇੱਕ ਬੰਦਾ ਮਨੀ ਠਾਕੁਰ ਜਿਹਦਾ ਨਾਂ ਹੈ, ਫੋਰਨ ਬੈਠਾ ਹੈ ਯੂਕੇ 'ਚ, ਜਲੰਧਰ ਦਾ ਰਹਿਣ ਵਾਲਾ ਹੈ। ਅ- ਹੁਣ ਤੱਕ ਉਹ ਕਿੰਗਪਿਨ ਫਿਗਰ ਆਊਟ ਹੋ ਰਿਹਾ। ਉਹ ਅਰੇਂਜ ਕਰਦਾ ਸੀਗਾ ਓਪੀਅਮ ਝਾਰਖੰਡ ਤੋਂ। ਝਾਰਖੰਡ ਤੋਂ ਡੈਜ਼ਿਗਨੇਟਿਡ ਜਿਹੜੇ ਕੋਰੀਅਰ ਸੀਗੇ, ਬੰਦੇ ਸੀਗੇ, ਉਹ ਆਉਂਦੇ ਸੀਗੇ। ਹੁਸ਼ਿਆਰਪੁਰ ਇੱਕ ਅਮਨ ਨਾਮ ਦੇ ਵਿਅਕਤੀ ਨੂੰ ਉਹ ਸਪਲਾਈ ਕਰਦੇ ਸੀਗੇ ਤੇ ਉਹਨਾਂ ਦੀ ਕੁਆਂਟੀਟੀ ਪਰ ਵਿਜ਼ਿਟ ਦਸ ਕਿਲੋ ਤੇ ਪੰਜ ਕਿਲੋ ਹੁੰਦੀ ਸੀਗੀ। ਅਮਨ ਜਿਹੜਾ ਹੈ, ਉਹਦੇ ਦੋ ਮੋਬਾਈਲ ਦੇ ਸ਼ੋਰੂਮਸ ਹੈ। ਇੱਕ ਪੌਸ਼ ਕਾਲੋਨੀ ਚ ਉਹਦਾ ਘਰ ਉਹਨਾਂ ਨੇ ਨਇਆ ਨਇਆ ਬਣਾਇਆ। ਉਹ ਅੱਗੇ ਜਿਹੜਾ ਦਿੰਦਾ ਸੀਗਾ ਸਨੀ ਨੂੰ। ਸਨੀ ਜਿਹੜਾ ਹੈ, ਉਹਦੀ ਕੋਰੀਅਰ ਕੰਪਨੀ ਹੈ, ਜਲੰਧਰ ਦਾ ਰਹਿਣ ਵਾਲਾ ਹੈ ਤੇ ਸਨੀ ਜਿਹੜੀ ਓਪੀਅਮ ਸੀਗੀ, ਉਹਨੂੰ ਪੈਕੇਟ 'ਚ ਪੈਕ ਕਰਦਾ ਸੀਗਾ, ਅੱਧਾ ਕਿਲੋ ਤੇ ਇੱਕ ਕਿਲੋ। ਜਿਹੜੇ ਐਡਰੈਸਸ ਹੈ, ਉਹ ਸ਼ੈਜਲ ਹੈ, ਇੱਕ ਇੱਕ ਹੋਰ ਵਿਅਕਤੀ ਜਿਹੜਾ ਗ੍ਰਿਫਤਾਰ ਹੋਇਆ ਹੈ, ਉਹ ਟਾਂਡਾ ਤੋਂ ਗ੍ਰਿਫਤਾਰ ਹੋਇਆ, ਇਹਦੀ ਵੀ ਕੋਰੀਅਰ ਕੰਪਨੀ ਹੈ। ਇਹ ਐਡਰੈਸਸ ਪ੍ਰੋਵਾਈਡ ਕਰਦਾ ਸੀਗਾ। ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਤਿੰਨ ਸੌ ਐਡਰੈਸਸ ਸਾਡੇ ਕੋਲ ਆਏ ਹੈ, ਫੋਰਨ ਐਡਰੈਸਸ, ਜਿਹੜੇ ਯੂਐਸ ਦੇ ਹੈ, ਯੂਕੇ, ਆਸਟ੍ਰੇਲੀਆ ਤੇ ਕੈਨੇਡਾ ਦੇ। ਇਹ ਜਿਹੜਾ ਕਾਰਟਲ ਹੈ, ਇਹ ਪਿਛਲੇ ਤਿੰਨ ਚਾਰ ਸਾਲ ਤੋਂ ਕੰਮ ਕਰ ਰਿਹਾ ਸੀਗਾ। ਹੁਣ ਤੱਕ ਕਦੇ ਵੀ ਇਹ ਫੜਿਆ ਇਸ ਲਈ ਨਹੀਂ ਗਿਆ ਕਿਉਂਕਿ ਇਹ ਸਾਰੇ ਵਾਈਟ ਕਾਲਰਡ ਹੈ। ਇਨ ਸਾਰਿਆਂ ਤੇ ਹੁਣ ਤੱਕ ਕੋਈ ਵੀ ਪਰਚਾ ਦਰਜ ਨਹੀਂ ਹੈ ਤੇ ਪਿਛਲੇ ਤਿੰਨ ਸਾਲ ਤੋਂ ਇਹ ਕੰਮ ਕਰ ਰਹੇ ਸੀਗੇ। ਇਹਨਾਂ ਨੇ ਡਰੱਗ ਮਨੀ ਯੂਜ਼ ਕਰਕੇ ਆਪਣੇ ਪ੍ਰਾਪਰਟੀਆਂ ਜਿਹੜੀ ਹੈ, ਕਾਫੀ ਪ੍ਰਾਪਰਟੀਆਂ ਵੀ ਬਣਾਈਆਂ, ਉਹ ਵੀ ਆਪਾਂ ਆਇਡੈਂਟੀਫਾਈ ਕਰ ਲਈਆਂ, ਕੁਝ ਕਰਨੀਆਂ, ਕੁਝ ਹੋ ਜਾਣਗੀਆਂ। ਹੁਣ ਜਿਹੜੇ ਕੁਝ ਇਦਾਂ ਦੀ ਕੋਰੀਅਰ ਕੰਪਨੀਆਂ ਵੀ ਹੈ, ਇੰਟਰਨੈਸ਼ਨਲ ਕੋਰੀਅਰ ਕੰਪਨੀਆਂ, ਉਹ ਵੀ ਅੰਡਰ ਅੰਡਰ ਸਕੈਨਰ ਹੈ ਕਿ ਕਿਵੇਂ ਉਹ ਬਿਨਾਂ ਚੈੱਕ ਕੀਤੇ ਹੋਏ ਇਹ ਬਾਹਰ ਭੇਜਦੇ ਸੀਗੇ। ਨਾਲ ਹੀ ਇੰਡੀਆ ਪੋਸਟ, Post postal department, secondly customs department Delhi ਦਾ, ਉਹਦੇ ਵਿੱਚ ਵੀ ਕੋਈ ਨਾ ਕੋਈ ਲੀਕੇਜ ਹੈ ਕਿ ਇਹ ਬਿਨਾਂ ਚੈੱਕ ਹੋਏ ਬਾਹਰ ਚਲੀ ਜਾਂਦੀ ਸੀ ਕਿ ਪਿਛਲੇ ਤਿੰਨ ਸਾਲ ਤੋਂ ਇਹ ਜਾ ਹੀ ਰਿਹਾ ਸੀਗਾ। ਤੇ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਆਇਆ ਕਿ ਹਰ ਮਹੀਨੇ ਤਿੰਨ ਚਾਰ ਤਿੰਨ ਚਾਰ ਡਿਲੀਵਰੀਜ਼ ਹੁੰਦੀ ਸੀਗੀ ਤੇ ਕਾਫੀ ਪਾਰਸਲਸ ਜਾਂਦੇ ਸੀਗੇ। ਕੋਈ ਦੋ ਕੁਇੰਟਲ ਦੇ ਕਰੀਬ ਇਹ ਓਪੀਅਮ ਪਿਛਲੇ ਤਿੰਨ ਸਾਲ ਤੋਂ ਭੇਜ ਚੁੱਕੇ ਹੈ।
ਯਾਨੀ ਕਿ ਤਿੰਨ ਚਾਰ ਪਾਰਸਲ ਜੇ ਜਾਂਦੇ ਸੀਗੇ ਤੇ ਇਹਦਾ ਮਤਲਬ ਤਿੰਨ ਚਾਰ ਕਿਲੋ ਦੇ ਕਰੀਬ?
ਨਹੀਂ ਨਹੀਂ, ਤਿੰਨ ਤਿੰਨ ਚਾਰ ਡਿਲੀਵਰੀਜ਼ ਹੁੰਦੀ ਸੀ, ਤਿੰਨ ਚਾਰ ਬਾਹਰ ਝਾਰਖੰਡ ਤੋਂ ਆਉਂਦੇ ਸੀਗੇ।
ਅੱਛਾ।
ਜਿਹੜੇ ਪਾਰਸਲ ਜਾਂਦੇ ਸੀਗੇ ਉਹ ਜ਼ਿਆਦਾ ਸੀਗੇ, ਕਿਉਂਕਿ ਜਿਹੜੀ ਡਿਲੀਵਰੀ ਹੁੰਦੀ ਸੀਗੀ ਉਹ ਪੰਜ ਕਿਲੋ ਦਸ ਕਿਲੋ ਦੀ ਹੁੰਦੀ ਸੀਗੀ ਇੱਥੇ ਝਾਰਖੰਡ ਝਾਰਖੰਡ ਤੋਂ।
ਉਹਦੀ ਉਹਨੂੰ ਕੁਆਂਟੀਟੀ ਅੱਧਾ ਕਿਲੋ, ਇੱਕ ਕਿਲੋ ਅੱਠ ਦਸ ਪੈਕੇਟ।
ਇੱਕ ਕਿਲੋ, ਜਿਵੇਂ ਕਲਾਇੰਟ ਦੀ ਡਿਮਾਂਡ ਹੈ ਫੋਰਨ ਤੋਂ।